ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸ਼ਾਹੀ ਕੁਲਵਿੰਦਰ ਔਰ ਬੜੀ ਹੀ ਖੁਸ਼ੀ ਵਾਲੀ ਗੱਲ ਹੈ ਕਿ ਬੰਦੀ ਛੋੜ ਦਿਵਸ ਔਰ ਦੀਵਾਲੀ ਆ ਰਹੀ ਹੈ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਸਫਾਈਆਂ ਬੜੇ ਜ਼ੋਰਾਂ ਤੇ ਚੱਲ ਰਹੀਆਂ ਨੇ, ਬਹੁਤ ਜ਼ੋਰਾਂ ਤੇ ਸਫਾਈਆਂ ਚੱਲ ਰਹੀਆਂ। ਮੈਂ ਵੀ ਅੱਜ ਸਵੇਰੇ ਸਵੇਰੇ ਘਰ ਵਾਲੀ ਮੈਨੂੰ ਕਹਿਣ ਲੱਗੀ ਕਿ ਸਫਾਈ ਸਫਾਈ ਕਰੋ, ਦੀਵਾਲੀ ਆ ਗਈ ਹੈ। ਮੈਂ ਉਹਨੂੰ ਕਹਿ ਕੇ ਆਇਆ ਖਾਸ ਕਰਕੇ, ਮੈਂ ਕਿਹਾ ਦੀਵਾਲੀ ਤੇ ਆ ਗਈ ਹੈ, ਸਫਾਈਆਂ ਕਰਨੀਆਂ ਬਹੁਤ ਜ਼ਰੂਰੀ ਹੈ, ਪਰ ਵੇਖੀ ਕਿਤੇ ਕਈ ਵਾਰੀ ਕਈਆਂ ਬੰਦਿਆਂ ਨੇ ਸੋਨਾ ਸਾਨਾ ਵੀ ਸਫਾਈ ਦੇ ਵਿੱਚ ਵਲੇਟ ਕੇ ਸੁੱਟ ਦਿੰਦੇ, ਤਾਂ ਧਿਆਨ ਰੱਖਿਓ ਥੋੜਾ ਜਿਹਾ ਮੇਰੇ ਵੀਰ ਸਾਰੇ ਜਣੇ। ਸੋ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਲక్ష్ਮੀ ਦਾ ਵਾਸ ਤੁਹਾਡੇ ਘਰਾਂ ਦੇ ਵਿੱਚ ਹੋਵੇ। ਸੋ ਦਾਰੂ ਦੂਰੂ ਨਾ ਪੀਓ, ਕਿਉਂਕਿ ਕਈ ਵਾਰੀ ਬੰਦਾ ਪੀਣੇ ਵਾਲੋਂ ਕੋ ਪੀਣੇ ਕਾ ਬਹਾਨਾ ਚਾਹੀਏ, ਪਰ ਨਹੀਂ, ਦੀਵਾਲੀ ਦੇ ਉੱਤੇ ਤੁਸੀਂ ਅ, ਆਪਣਾ ਮਾਂ ਲక్ష్ਮੀ ਦੀ ਪੂਜਾ ਕਰੋ ਤੇ ਗ੍ਰੀਨ ਪਟਾਕੇ ਚਲਾਉਣੇ ਆ, ਦੂਸਰੇ ਨਹੀਂ, ਜਿਹੜੇ ਪੋਲਿਊਸ਼ਨ ਵਾਲੇ ਪਟਾਕੇ ਬਿਲਕੁਲ ਨਹੀਂ ਚਲਾਉਣੇ ਔਰ ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖਣਾ ਤੁਸੀਂ ਸਾਰਿਆਂ ਨੇ। ਸੋ thank you, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ ਜੀ।